ਅੱਜ ਧਨੌਲੇ ਕਾਹਲੋਂ ਸਾਹਿਬ ਨੇ ਨਾ ਤੀਆਂ ਦਾ ਉਪਰਾਲਾ ਕੀਤਾ। ਆਪਾਂ ਮਿਲਦੇ ਹਾਂ ਉਹਨਾਂ ਨੂੰ, ਪੁੱਛਦੇ ਹਾਂ ਵੀ ਇਹ ਵਿਚਾਰ ਇਹਨਾਂ ਦੇ ਮਨ ਵਿੱਚ ਕਿਸ ਤਰ੍ਹਾਂ ਆਇਆ। ਹਾਂਜੀ ਕਾਹਲੋਂ ਸਾਹਿਬ, ਦੱਸੋਗੇ ਇਹ ਵਿਚਾਰ ਕਿਵੇਂ ਲਿਆਂਦਾ ਜੀ?
ਹਾਂਜੀ, ਪਹਿਲਾਂ ਤਾਂ ਪੱਤਰਕਾਰ ਸਾਹਿਬ ਬਹੁਤ ਬਹੁਤ ਧੰਨਵਾਦ ਜੀ, ਅਕਾਲ ਪੁਰਖ ਦਾ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਬਖਸ਼ਿਆ ਜੀ। ਇਹ ਤੀਆਂ ਦਾ ਵਿਚਾਰ ਇਸ ਤਰ੍ਹਾਂ ਸੀ ਜੀ, ਮੈਂ ਖਬਰ ਪੜ੍ਹੀ ਸੀ ਕੋਈ ਪਟਿਆਲੇ ਦੀ ਦਸ ਸਾਲ ਪਹਿਲਾਂ ਜੀ।
ਠੀਕ ਹੈ ਜੀ।
ਉਹ ਸਾਰੇ ਪਿੰਡ ਨੇ ਮਤਲਬ ਵੀ ਜਿਹੜੀਆਂ ਲੜਕੀਆਂ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਸਾਲ ਦੀਆਂ ਵਿਆਹੀਆਂ ਸੀਗੀਆਂ, ਉਹ ਕਹਿੰਦੇ ਵੀ ਇੱਕ ਦੂਜੀ ਨੂੰ ਸਹੇਲੀਆਂ ਮਿਲ ਨਹੀਂ ਸਕਦੀਆਂ ਕਿਉਂਕਿ ਛੋਟੀਆਂ ਹੁੰਦੀਆਂ ਇਕੱਠੀਆਂ ਖੇਡਦੀਆਂ ਰਹੀਆਂ ਤੇ ਵੀ ਵਿਆਹ ਸ਼ਾਦੀ 'ਚ ਵੀ ਆਪੋ ਆਪਦੇ ਵਿਆਹਾਂ 'ਚ ਆਉਂਦੀਆਂ ਮੁੜ ਜਾਂਦੀਆਂ। ਜਿਵੇਂ ਹੁਣ ਸਾਡੀਆਂ ਭੈਣਾਂ ਵੀ ਪੁੱਛਦੀਆਂ ਨੇ ਭਾਈ ਫਲਾਣੀ ਕੁੜੀ ਦਾ ਕੀ ਹਾਲ ਹੈ, ਸਾਡੀਆਂ ਭੂਆ ਪੁੱਛਦੀਆਂ ਨੇ। ਕੋਈ ਇਹਨਾਂ ਨੂੰ ਮਤਲਬ ਇਕੱਠੇ ਕਰਨ ਦਾ ਕੋਈ ਸਾਧਨ ਤੀਆਂ ਤੋਂ ਬਿਨਾਂ ਕੋਈ ਸਾਧਨ ਨਹੀਂ ਸੀ ਹੈਗਾ। ਫਿਰ ਮੇਰੇ ਮਨ 'ਚ ਵੀ ਇਹ ਵਿਚਾਰ ਆਇਆ ਵੀ ਜਿਹੜੀਆਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੀਆਂ ਲੜਕੀਆਂ ਵਿਆਹ ਤੋਂ ਬਾਅਦ ਮਿਲ ਨਹੀਂ ਸਕੀਆਂ, ਕੋਈ ਗੱਲਬਾਤ ਨਹੀਂ ਹੋ ਸਕੀ ਸਹੇਲੀਆਂ ਆਪਣੀਆਂ ਨਾਲ, ਤਾਂ ਮੇਰੇ ਮਨ 'ਚ ਵੀ ਵਿਚਾਰ ਆਇਆ ਵੀ ਆਪਾਂ ਵੀ ਇਹ ਛੋਟਾ ਜਿਹਾ ਉਪਰਾਲਾ ਕਰੀਏ ਤੇ ਸਾਡੀਆਂ ਭੈਣਾਂ ਨੂੰ, ਧੀਆਂ ਨੂੰ, ਮਾਵਾਂ ਨੂੰ ਇੱਥੇ ਮਿਲਾਈਏ, ਸਾਰੀਆਂ ਇਕੱਠੀਆਂ ਆਪਦੀਆਂ ਗੱਲਾਂ ਬਾਤਾਂ ਕਰਨ, ਦਿਲ ਦੇ ਜਿਹੜੀਆਂ ਪੁਰਾਣੀਆਂ ਗੱਲਾਂ ਹੁੰਦੀਆਂ ਨੇ ਆਪਣੇ, ਕਿਉਂ ਆਪਾਂ ਦੋਸਤ ਮਿਲਦੇ ਉਦੋਂ ਵੀ ਗੱਲਾਂ ਕਰਦੇ ਹਾਂ, ਜੋ ਸਹੇਲੀਆਂ ਨੂੰ ਇਹ ਬਹੁਤ ਇੱਕ ਚਾਅ ਹੁੰਦਾ ਵੀ ਮੇਰੀ ਸਹੇਲੀ ਮਿਲੀ ਹੈ। ਇਸ ਕਰਕੇ ਮੈਂ ਹੋਰ ਕੋਈ ਸਾਧਨ ਨਹੀਂ ਹੈਗਾ, ਇੱਕ ਤੀਆਂ ਦਾ ਸਾਧਨ ਹੀ ਹੈ ਵੀ ਜਿਹੜਾ ਇੱਕ ਪੁਰਾਣੀਆਂ ਸਹੇਲੀਆਂ ਵਿਛੜੀਆਂ ਨੂੰ ਆਪੋ ਆਪਦੀਆਂ ਨੂੰ ਮਿਲ ਲੈਂਦੀਆਂ ਨੇ ਕੁੜੀਆਂ। ਸੋ ਇਸ ਕਰਕੇ ਮੇਰੇ ਵੀ ਮਨ 'ਚ ਵਿਚਾਰ ਆਇਆ, ਉਹ ਪਟਿਆਲੇ ਵਾਲਾ ਸਾਰਾ ਵੇਖ ਕੇ ਸੀਨ ਉਹਨਾਂ ਨੇ, ਅਸੀਂ ਵੀ ਹੌਲੀ ਹੌਲੀ ਆਉਂਦੇ ਸਾਲ ਹੋਰ ਵਧਾਵਾਂਗੇ ਜੀ ਕੰਮ। ਉਹਨਾਂ ਨੇ ਜਦੋਂ ਲੜਕੀਆਂ ਸਾਰਿਆਂ ਨੂੰ ਸੱਦਾ ਪੱਤਰ ਦੇ ਕੇ ਆਏ ਜੀ, ਸਾਰੇ ਪਿੰਡ ਪਿੰਡਾਂ 'ਚ ਜਿੱਥੇ ਜਿੱਥੇ ਵੀ ਵਿਆਹੀਆਂ ਸੀਗੀਆਂ, ਉਹ ਇੱਥੇ ਵਿਆਹੀਆਂ ਜਦੋਂ ਤੀਆਂ 'ਚ ਆਈਆਂ ਤਾਂ ਉਹਨਾਂ ਨੇ ਸਾਰੀਆਂ ਧੀਆਂ ਨੂੰ ਜਿਹੜੀਆਂ ਬਾਹਰ ਵਿਆਹੀਆਂ ਸੀਗੀਆਂ ਸਾਰੀਆਂ ਨੂੰ ਸਨਮਾਨਿਤ ਕਰਿਆ ਤੇ ਮਾਣ ਤਾਣ ਕਰਿਆ ਸਾਰਿਆਂ ਦਾ, ਸੱਦਾ ਪੱਤਰ ਪਿੰਡਾਂ 'ਚ ਦੇ ਕੇ ਆਏ।
ਹਾਂਜੀ ਹਾਂਜੀ,
ਸੋ ਸਾਡੇ ਮਨ 'ਚ ਵੀ ਇਹੀ ਰੀਝ ਹੈ ਵੀ ਸਾਡੀਆਂ ਵੀ ਧੀਆਂ ਜਿਹੜੀਆਂ ਚਿਰਾਂ ਤੋਂ ਵਿਛੜੀਆਂ ਨੇ ਇੱਕ ਦੂਜੇ ਨੂੰ ਮਿਲ ਸਕਣ। ਸੋ ਇਸ ਕਰਕੇ ਅਸੀਂ ਇਹ ਤੀਆਂ ਦਾ ਤਿਉਹਾਰ ਮਨਾਉਣਾ ਸ਼ੁਰੂ ਕਰਿਆ ਜੀ।
ਠੀਕ, ਬਹੁਤ ਸੋਹਣਾ ਉਪਰਾਲਾ ਜੀ। ਆਪਾਂ ਬੰਦੇ ਤਾਂ ਮਿਲ ਜਾਂਦੇ ਇੱਕ ਦੂਜੇ ਨੂੰ, ਆਪਾਂ ਇਸੇ ਪਿੰਡ 'ਚ ਹੀ ਬੈਠੇ ਹਾਂ ਸਾਰੇ, ਆਪਾਂ ਇੱਕ ਦੂਜੇ ਨੂੰ ਮਿਲੀ ਜਾਵਾਂਗੇ।
ਹਾਂਜੀ ਹਾਂਜੀ ਹਾਂਜੀ
ਕੁੜੀਆਂ ਨੂੰ ਲਾ ਲਓ, ਭੈਣਾਂ ਨੂੰ ਲਾ ਲਓ, ਮਾਤਾਵਾਂ ਨੂੰ ਲਾ ਲਓ, ਜਿਹੜੀਆਂ ਇੱਥੋਂ ਵਿਆਹ ਕੇ ਦੂਰ ਚਲੀਆਂ ਜਾਂਦੀਆਂ ਨੇ, ਉਹ ਇਕੱਠੀਆਂ ਬਹੁਤ ਘੱਟ ਹੁੰਦੀਆਂ ਨੇ।
ਹਾਂਜੀ ਹਾਂਜੀ
ਇੱਕ ਇਹੀ ਉਪਰਾਲਾ ਜਿਹੜੇ ਉਪਰਾਲੇ ਨਾਲ ਉਹ ਇਕੱਠੀਆਂ ਹੋ ਜਾਂਦੀਆਂ ਨੇ,
ਬਹੁਤ ਘੱਟ ਘੱਟ ਨੇ। ਹਾਂਜੀ ਹਾਂ, ਇੱਕ ਤੀਆਂ ਦਾ ਸਾਧਨ ਹੀ ਆ ਜੀ।
ਇਹੀ ਸਾਧਨ ਹੈ ਇੱਕ ਜੀ।
ਵਿਆਹਾਂ 'ਚ ਤਾਂ ਆਪੋ ਆਪਦੇ ਆਉਂਦੀਆਂ ਨੇ ਵਿਆਹ 'ਚ ਅਗਲਾ, ਤਾਂ ਦੂਜੀਆਂ ਭੈਣਾਂ ਨਹੀਂ ਇਕੱਠੀਆਂ ਹੋ ਸਕਦੀਆਂ। ਹਾਂ, ਇਕੱਠੀਆਂ ਨਹੀਂ ਹੋ ਸਕਦੀਆਂ ਜੀ।
ਸਾਰੀਆਂ ਇਕੱਠੀਆਂ ਨਹੀਂ ਹੁੰਦੀਆਂ ਜੀ। ਇੱਕ ਤੀਆਂ ਦਾ ਸਬੱਬ ਇਹੋ ਜਿਹਾ ਜੀ ਤੇ ਸਾਰੀਆਂ ਭੈਣਾਂ, ਮਾਤਾਵਾਂ, ਭੈਣਾਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ।
ਹਾਂ ਹਾਂਜੀ ਹਾਂ, ਸਾਰੇ ਇਕੱਠੀਆਂ ਹੋ ਜਾਂਦੀਆਂ।
ਬਹੁਤ ਸੋਹਣਾ ਉਪਰਾਲਾ ਤੁਹਾਡਾ ਜੀ, ਇਹ ਬਹੁਤ ਸੋਹਣਾ ਉਪਰਾਲਾ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਓਕੇ।
ਕਹਿੰਦੀ ਸੱਜਣਾ ਗੱਲਾਂ ਕਰੀਏ, ਕੋਈ ਮਿੱਠੀ ਕੋਈ ਲੂਣੀ, ਕੋਈ ਮਿੱਠੀ ਕੋਈ ਲੂਣੀ। ਘਰ ਵਿੱਚ ਤੇਰੇ ਪੈਰ ਨਾ ਟਿਕਦੇ, ਕਿਸ ਗੱਲੋਂ ਮੈਂ ਊਣੀ ਮੈਂ ਤੁਰ ਦਾ ਪੱਗ ਬੰਨ ਕੇ ਜਾਵਾਂ। ਮੈਂ ਨਾ ਕਰਾਉਂਦੀ ਪੂਣੀ ਤੁਰ ਦੇ ਪੱਗ ਬੰਨ ਕੇ, ਮੈਂ ਨਾ ਕਰਾਉਂਦੀ ਪੂਣੀ ਤੁਰ ਦੇ ਪੱਗ ਬੰਨ ਕੇ, ਮੈਂ ਨਾ ਕਰਾਉਂਦੀ ਪੂਣੀ ਤੁਰ ਦੇ ਪੱਗ ਬੰਨ ਕੇ। ਆਖਦੀ ਸੁਣ ਭਰਜਾਈਏ, ਤੀਆਂ ਦੇ ਦਿਨ ਸਦਾ ਹਸਾਈਏ, ਹਾਏ ਨੱਚੀਏ ਟੱਪੀਏ ਦਿਲ ਪਰਚਾਈਏ, ਜ਼ਿੰਦਗੀ ਤਾਂ ਖੁਸ਼ ਰਹਿੰਦੀ। ਆ ਜਾ ਭਾਬੀ, ਆ ਜਾ ਭਾਬੀ, ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ, ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ, ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ। ਹੱਸਣਾ ਉੱਥੇ ਨਾ ਮੈਂ ਪਰਚਾਉਣਾ, ਓਏ ਇਸ ਦੁਨੀਆ ਤੋਂ ਕੀ ਰਹਿ ਜਾਣਾ। ਜੋਬਨ ਜਵਾਨੀ ਮੁੜ ਨਹੀਂ, ਓਏ ਸੱਚ ਦੇ ਬੋਲ ਸੁਣਾ ਗਿਆ ਬੜਾ ਵਾਲਾ ਜੋਗੀ, ਓ ਗੀਤ ਪਿਆਰ ਦੇ ਗਾ ਗਿਆ ਵਾਲਾ ਜੋਗੀ। ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ, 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 ਓਏ ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ, ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ, ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ, ਓਏ ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ, ਓਏ ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ।